Mansa ਜ਼ਿਲ੍ਹੇ ਦੇ ਵਿੱਚੋਂ ਹੋਈ ਬਾਰਿਸ਼ ਨਾਲ ਸਕੂਲਾਂ ਦੇ ਵਿੱਚ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਕੀਤੇ ਗਏ ਦਾਅਵਿਆਂ ਦੀ ਹਵਾ ਨਿਕਲਦੀ ਨਜ਼ਰ ਆ ਰਹੀ। ਸਰਦੂਲਗੜ੍ਹ ਹਲਕੇ ਦੇ ਪਿੰਡ ਨੰਦਗੜ੍ਹ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬਾਰਿਸ਼ ਦੇ ਨਾਲ ਸਕੂਲ ਦੀ ਬਿਲਡਿੰਗ ਪਾਣੀ ਦੇ ਨਾਲ ਭਰ ਗਈ, ਜਿਸ ਕਾਰਨ ਮਜਬੂਰੀ ਵੱਸ ਅਧਿਆਪਕਾਂ ਨੂੰ ਬੱਚਿਆਂ ਨੂੰ ਛੁੱਟੀ ਕਰਨੀ ਪਈ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਜਦੋਂ ਵੀ ਬਾਰਿਸ਼ ਆਉਂਦੀ ਹੈ ਤਾਂ ਇਸ ਸਕੂਲ ਛੱਪੜ ਦਾ ਰੂਪ ਧਾਰਨ ਕਰ ਲੈਂਦਾ ਹੈ ਤੇ ਇਹਨਾਂ ਦੱਸਿਆ ਕਿ ਇੱਕ ਪਾਸੇ ਸਰਕਾਰ ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਦੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਇਸ ਸਕੂਲ ਦੀ ਬਿਲਡਿੰਗ ਨੂੰ ਉੱਚਾ ਚੁੱਕਣ ਦੇ ਲਈ ਤੇ ਇਸ ਦੀ ਹਾਲਤ ਨੂੰ ਸੁਧਾਰਨ ਦੇ ਲਈ ਕਈ ਵਾਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੂੰ ਐਸਟੀਮੇਟ ਬਣਾ ਕੇ ਦੇ ਚੁੱਕੇ ਹਾਂ, ਪਰ ਇਸ ਸਕੂਲ ਦੇ ਵੱਲ ਹਜੇ ਤੱਕ ਸਰਕਾਰ ਦੀ ਕੋਈ ਵੀ ਨਜ਼ਰ ਨਹੀਂ ਗਈ।
ਵੱਡਾ ਨੁਕਸਾਨ ਹੈ ਜੀ ਇਹ। ਇਹਦੇ ਵਿੱਚ ਰੱਬ ਨਾ ਕਰੇ ਕੋਈ ਲਾਈਟ ਦਾ ਸੰਪਰਕ ਹੋ ਜਾਂ ਅਰਥ ਹੋ ਜੇ, ਬੱਚਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਬੱਚਿਆਂ ਨੂੰ ਛੁੱਟੀ ਕਰਨੀ ਪੈਂਦੀ ਹੈ ਜਦੋਂ ਮਤਲਬ ਕਿ ਮੀਂਹ ਆਉਂਦਾ। ਬੱਦਲਾਂ ਨੂੰ ਦੇਖ ਕੇ ਟੀਚਰ ਵਿਚਾਰੇ ਡਰਨ ਲੱਗ ਜਾਂਦੇ ਆ ਵੀ ਬੱਚਿਆਂ ਨੂੰ ਛੁੱਟੀ ਕਰਨੀ ਪਈ। ਤੇ ਮੈਨੂੰ ਐਂ ਲੱਗਦਾ ਵੀ ਸਾਡਾ ਸਕੂਲ ਅਜੇ 5-7 ਦਿਨ ਨਹੀਂ ਖੁੱਲਦਾ, ਕਿਉਂਕਿ ਹਜੇ ਵਰਖਾ ਦੇ 2-3 ਦਿਨਾਂ 'ਚ।
ਕਿੰਨੇ ਕੁ ਦਿਨ ਸਮੱਸਿਆ ਬਾਈ ਜੇ ਆਪਾਂ ਗੱਲ ਕਰੀਏ?
ਇਹ ਤਾਂ ਬਹੁਤ ਸਾਲ ਹੋ ਗਏ ਜੀ ਇਸ ਸਮੱਸਿਆ ਦਾ, ਪਤਾ ਘੱਟੋ ਘੱਟ 7-8 ਸਾਲਾਂ ਦੀ ਸਮੱਸਿਆ ਜੀ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਤਾਂ ਮੰਗ ਤਾਂ ਜੀ, ਅਸੀਂ ਮੰਗ ਪੱਤਰ ਐਸਟੀਮੇਟ ਲਵਾ ਕੇ ਵੀ ਦਿੱਤਾ ਹੋਇਆ ਸਿੱਖਿਆ ਵਿਭਾਗ ਨੇ ਉਹਨੂੰ ਉੱਚਾ ਚੱਕਣ ਲਈ, ਪਰ ਹਜੇ ਤੱਕ ਸਾਨੂੰ ਕੋਈ ਗ੍ਰਾਂਟ ਨਹੀਂ ਆਈ।
ਤੇ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਪਿੰਡ 'ਚ ਆਏ ਸਾਲ ਇਹੀ ਸਮੱਸਿਆ ਆਉਂਦੀ ਹੈ ਸਾਡੇ ਸਕੂਲ 'ਚ ਜੀ। ਤੇ ਪ੍ਰਾਇਮਰੀ ਸਕੂਲ 'ਚ ਸਾਰਾ ਪਾਣੀ ਖੜਾ ਜੀ, ਇੱਥੇ ਗੋਡੇ ਗੋਡੇ ਪਾਣੀ ਖੜਾ, ਅੰਦਰ ਜਾ ਕੇ ਦੇਖ ਲਓ ਸਾਰਾ ਕੁਝ ਭਿੱਜਿਆ ਪਿਆ। ਇਹਦੇ ਨਾਲ ਅੰਦਰ ਫਰਿੱਜ ਵੀ ਭਿੱਜਿਆ ਪਿਆ, ਉਹਦੇ ਨਾਲ ਕਰੰਟ ਵੀ ਆ ਸਕਦਾ ਤੇ ਸਾਡੇ ਬੱਚਿਆਂ ਦਾ ਨੁਕਸਾਨ ਵੀ ਹੋ ਸਕਦਾ। ਇਸੇ ਕਰਕੇ ਮੈਂ ਸਾਰੇ ਮਹਿਕਮੇ ਨੂੰ ਦਰਖਾਸਤ ਕਰਦਾ ਵੀ ਇਸ ਦੀ ਬਿਲਡਿੰਗ ਉੱਚੀ ਚੱਕੀ ਜਾਵੇ ਤੇ ਸਾਡੇ ਬੱਚਿਆਂ ਨੂੰ ਬਚਾਇਆ ਜਾਵੇ।
ਸਕੂਲ ਬਾਰੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਕੂਲ ਦਾ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਜੀ। ਜਦੋਂ ਵੀ ਮੰਨ ਲਓ ਬਾਰਿਸ਼ ਹੁੰਦੀ ਹੈ ਤਾਂ ਸਕੂਲ ਦੇ ਵਿੱਚ ਬੈਠਣ ਯੋਗ ਨਹੀਂ ਰਹਿੰਦਾ ਤੇ ਬੱਚਿਆਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਸਾਨੂੰ ਤਾਂ ਇਹ ਡਰ ਰਹਿੰਦਾ ਹੈ ਵੀ ਜਦੋਂ ਬਾਰਿਸ਼ ਹੁੰਦੀ ਹੈ ਕਈ ਵਾਰੀ ਕੋਈ ਛੱਤ ਨਾ ਡਿੱਗ ਪਏ, ਕਰੰਟ ਆਉਣ ਦਾ ਹੁਣ ਤੁਹਾਨੂੰ ਵੀ ਪਤਾ। ਤੇ ਸਾਡੀ ਤਾਂ ਗੁਜ਼ਾਰਿਸ਼ ਹੈ ਵੀ ਸਰਕਾਰ ਨੂੰ ਹੀ ਹੈ ਵੀ ਆਹ ਸਕੂਲ ਦਾ ਕੁਝ ਦੇਖਿਆ ਵੀ ਇਹਦੇ ਕੋਈ ਕਮਰੇ ਕੁਮਰੇ ਜਾਂ ਬਿਲਡਿੰਗ ਉੱਚੀ ਚੱਕੀ ਜਾਵੇ ਜੀ, ਤੇ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਹੈਗਾ ਜੀ।
ਹਾਲਾਤ ਤਾਂ ਬਹੁਤ ਬੁਰੇ ਹੋ ਰਹੇ, ਤੁਸੀਂ ਦੇਖੀ ਜਾਂਦੇ ਹੋ। ਚਲੋ ਤੁਸੀਂ ਆਏ ਹੋ, ਤੁਹਾਡਾ ਵੀ ਧੰਨਵਾਦ ਹੈ। ਤੇ ਅਸੀਂ ਤਾਂ ਮੰਗ ਆਹੀ ਕਰਦੇ ਹਾਂ ਵੀ ਸਾਰਾ ਕੁਝ ਜਿੰਨਾ ਸਾਥੋਂ ਮੰਗਿਆ ਜਿਹਦਾ ਐਸਟੀਮੇਟ ਬਣਵਾ ਕੇ ਅਸੀਂ ਸਾਰਾ ਕੁਝ ਦੇ ਦਿੱਤਾ ਜੀ। ਉਹ ਛੇਤੀ ਛੇਤੀ ਗ੍ਰਾਂਟ ਆਵੇ, ਅਸੀਂ ਵੀ ਜਵਾਬ ਦਿੰਦੇ ਸੀਗੇ ਲੋਕਾਂ ਨੂੰ। ਨਹੀਂ ਪਿੱਛੋਂ ਦਾ ਮਾਸਟਰ ਪਹਿਲਾਂ ਫੋਨ ਕਰ ਲੈਂਦੇ ਸਾਨੂੰ ਜੀ ਆਓ ਸਕੂਲ 'ਚ, ਕਮੇਟੀਆਂ ਕਰ ਲੈਂਦੀਆਂ ਫੋਨ ਆ ਚੇਅਰਮੈਨ ਸਾਹਿਬ ਦੇ ਉਹਦੀ ਫੋਨ ਇਹ ਕਰ ਦਿੰਦੇ ਆ।